ਬਾਈਬਲ ਦੀ ਕਹਾਣੀ ਦੇ ਵਿੱਚ ਤੁਹਾਡਾ ਸਵਾਗਤ ਹੈ। ਕੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਇਸ ਤਰ੍ਹਾਂ ਵੇਖਿਆ ਹੈ ਕਿ ਤੁਸੀਂ ਸਹੀ ਕੀਤਾ ਪਰ ਤੁਹਾਨੂੰ ਗਲਤ ਸਿੱਟਿਆਂ ਦਾ ਮਿਲਿਆ, ਤੁਹਾਡੇ ਤੇ ਗਲਤ ਇਲਜ਼ਾਮ ਲੱਗੇ? ਯੂਸਫ ਦੀ ਮਿਸਰ ਦੇ ਵਿੱਚ ਜੋ ਕਹਾਣੀ ਹੈ, ਇਹ ਤੁਹਾਨੂੰ ਚੁਣੌਤੀ ਦੇਣ ਜਾ ਰਹੀ ਹੈ। ਭਾਵੇਂ ਤੁਹਾਡੀ ਜ਼ਿੰਦਗੀ 'ਚ ਕੁਝ ਵੀ ਹੋਵੇ, ਹਮੇਸ਼ਾ ਯਾਦ ਰੱਖੋ ਪਰਮੇਸ਼ਰ ਤੁਹਾਡੇ ਨਾਲ ਹੈ। ਉਹ ਆਪਣੇ ਮਕਸਦ ਦੀ ਪੂਰਤੀ ਕਰਦਾ ਹੈ ਤੇ ਸਾਡੇ ਚਰਿੱਤਰ ਨੂੰ ਬਣਾਉਂਦਾ ਹੈ। ਜਦੋਂ ਅਸੀਂ ਪਿਛਲੀ ਵਾਰ ਯੂਸਫ ਨੂੰ ਮਿਲੇ ਸੀ ਤਾਂ ਉਹਨੂੰ ਗੁਲਾਮੀ ਦੇ ਵਿੱਚ ਉਹਦੇ ਭਰਾਵਾਂ ਦੇ ਦੁਆਰਾ ਵੇਚ ਦਿੱਤਾ ਗਿਆ ਸੀ। ਉਹਦੇ ਲਈ ਬਹੁਤ ਆਸਾਨ ਸੀਗਾ ਕਿ ਉਹ ਕੜਵਾਹਟ ਦੇ ਨਾਲ ਭਰ ਜਾਂਦਾ, ਪਰ ਅਸੀਂ ਵੇਖਦੇ ਹਾਂ ਇੱਕ ਜਵਾਨ ਆਦਮੀ ਨੂੰ ਜਿਹੜਾ ਪਰਮੇਸ਼ਰ ਤੇ ਭਰੋਸਾ ਕਰਦਾ ਹੈ ਤੇ ਇਮਾਨਦਾਰੀ ਦੇ ਨਾਲ ਸੇਵਾ ਕਰਦਾ ਹੈ। ਉਤਪਤ ਉਨਤਾਲੀ ਅਧਿਆਇ ਦੇ ਵਿੱਚ ਅਸੀਂ ਪਾਉਂਦੇ ਹਾਂ ਕਿ ਯੂਸਫ ਨੇ ਪੋਤੀਫਰ ਦੀ ਕਿਰਪਾ ਪ੍ਰਾਪਤ ਕੀਤੀ ਕਿਉਂਕਿ ਪਰਮੇਸ਼ਰ ਉਹਦੇ ਨਾਲ ਸੀ। ਜੋ ਕੁਝ ਉਹ ਕਰਦਾ ਸੀ ਉਹਦੇ 'ਚ ਉਹ ਖੁਸ਼ਹਾਲ ਸੀ। ਪੋਤੀਫਰ ਨੇ ਪਛਾਣਿਆ ਕਿ ਪਰਮੇਸ਼ਵਰ ਯੂਸਫ ਦੇ ਨਾਲ ਹੈ, ਇਸ ਕਰਕੇ ਉਹਨੇ ਯੂਸਫ ਨੂੰ ਹੋਰ ਜ਼ਿੰਮੇਵਾਰੀਆਂ ਦਿੱਤੀਆਂ। ਉਹਨੇ ਉਹਨੂੰ ਆਪਣੇ ਪੂਰੇ ਘਰ ਦੇ ਉੱਤੇ ਮੁਖੀ ਬਣਾਇਆ ਅਤੇ ਇਹ ਇੱਕ ਬੜੀ ਜ਼ਬਰਦਸਤ ਤਸਵੀਰ ਏ ਕਿ ਜਦੋਂ ਤੁਸੀਂ ਔਖੇ ਸਮਿਆਂ ਚੋਂ ਦੀ ਲੰਘਦੇ ਹੋ ਉਦੋਂ ਵੀ ਪਰਮੇਸ਼ਰ ਤੁਹਾਡੇ ਨਾਲ ਵਫਾਦਾਰ ਏ। ਪਰ ਉਤਪਤ ਉਨਤਾਲੀ ਅਧਿਆਇ ਇੱਕ ਹੋਰ ਗੱਲ ਵੀ ਦਰਸਾਉਂਦਾ ਏ ਕਿ ਜਿਹੜਾ ਅਸਲੀ ਚਰਿੱਤਰ ਏ, ਇਹ ਜਦੋਂ ਤੁਸੀਂ ਕਾਮਯਾਬ ਹੁੰਦੇ ਹੋ ਉਦੋਂ ਨਹੀਂ ਬਣਦਾ ਏ, ਪਰ ਜਦੋਂ ਕੋਈ ਤੁਹਾਨੂੰ ਨਹੀਂ ਵੇਖ ਰਿਹਾ ਉਦੋਂ ਇਹਦਾ ਨਿਰਮਾਣ ਹੁੰਦਾ ਏ। ਜਦੋਂ ਪੋਤੀਫਰ ਦੀ ਪਤਨੀ ਬਾਰ-ਬਾਰ ਯੂਸਫ ਨੂੰ ਪਰਤਾਉਂਦੀ ਏ ਤਾਂ ਯੂਸਫ ਅੱਗੇ ਜਵਾਬ ਦਿੰਦਾ ਏ ਕਿ ਮੈਂ ਪਰਮੇਸ਼ਵਰ ਦੇ ਵਿਰੋਧ 'ਚ ਕਿਵੇਂ ਪਾਪ ਕਰ ਸਕਦਾ। ਯੂਸਫ ਇਸ ਗੱਲ ਨੂੰ ਪਛਾਣਦਾ ਹੈ ਕਿ ਉਹਦਾ ਅਖੀਰ ਦੇ ਵਿੱਚ ਉਹਨੇ ਪਰਮੇਸ਼ਵਰ ਨੂੰ ਲੇਖਾ ਦੇਣਾ ਹੈ, ਨਾ ਕਿ ਮਨੁੱਖਾਂ ਨੂੰ। ਇਸ ਕਰਕੇ ਉਹ ਪਰਮੇਸ਼ਵਰ ਨੂੰ ਸਭ ਤੋਂ ਉੱਪਰ ਚੁਣਦਾ ਹੈ। ਇਹ ਸਾਡੇ ਲਈ ਇੱਕ ਬਹੁਤ ਹੀ ਕਾਇਲ ਕਰ ਦੇਣ ਵਾਲੀ ਗੱਲ ਹੈ ਕਿ ਇਹੋ ਜਿਹੀ ਸੰਸਕ੍ਰਿਤੀ ਜਿਹੜੀ ਆਪਣੇ ਆਪ ਦੀ ਪ੍ਰਸ਼ੰਸਾ ਕਰਦੀ ਹੈ ਤੇ ਸਮਝੌਤਾ ਕਰਦੀ ਹੈ, ਪਰ ਯੂਸਫ ਦਾ ਖਰਾਈ ਤੇ ਇਮਾਨਦਾਰੀ ਦੇ ਪ੍ਰਤੀ ਜਿਹੜਾ ਸਮਰਪਣ ਹੈ ਉਹ ਨਜ਼ਰ ਆਉਂਦਾ ਹੈ। ਉਹ ਇਸ ਗੱਲ ਨੂੰ ਪਛਾਣਦਾ ਹੈ ਕਿ ਥੋੜ੍ਹੇ ਸਮੇਂ ਦਾ ਮਜ਼ਾ, ਥੋੜ੍ਹੇ ਸਮੇਂ ਦਾ ਆਨੰਦ ਪਰਮੇਸ਼ਵਰ ਦੇ ਰਿਸ਼ਤੇ ਨੂੰ ਭੰਗ ਕਰ ਸਕਦਾ ਹੈ। ਹਾਲਾਂਕਿ ਉਹਦੀ ਧਾਰਮਿਕਤਾ ਜਿਹੜੀ ਹੈ ਥੋੜ੍ਹੇ ਸਮੇਂ ਲਈ ਉਹਨੂੰ ਪਰੇਸ਼ਾਨ ਕਰਦੀ ਹੈ, ਉਹਨੂੰ ਜੇਲ੍ਹ 'ਚ ਸੁੱਟ ਦਿੱਤਾ ਜਾਂਦਾ ਹੈ, ਪਰ ਅਸੀਂ ਵੇਖਦੇ ਹਾਂ ਕਿ ਪਰਮੇਸ਼ਰ ਫਿਰ ਵੀ ਉਹਦੇ ਤੇ ਆਪਣੀ ਕਿਰਪਾ ਕਰਦਾ ਹੈ। ਉਸ ਜੇਲ੍ਹ ਦੇ ਵਿੱਚ ਵੀ ਪ੍ਰਭੂ ਦੀ ਕਿਰਪਾ ਉੱਤੇ ਆ। ਇਹ ਯੂਸਫ ਦੀ ਜ਼ਿੰਦਗੀ ਦੇ ਵਿੱਚ ਗੱਲ ਹੈ ਜਿਹੜੀ ਪੂਰੀ ਜ਼ਿੰਦਗੀ 'ਚ ਪਾਈ ਜਾਂਦੀ, ਹਲੀਮੀ, ਵਫਾਦਾਰੀ ਤੇ ਪਰਮੇਸ਼ਵਰ ਦੀ ਹਜ਼ੂਰੀ ਜਿਹੜੀ ਉਹਦੀ ਜ਼ਿੰਦਗੀ 'ਚ ਬਰਕਤ ਲੈ ਕੇ ਆਉਂਦੀ ਹੈ। ਵੇਖੋ, ਜੇਲ੍ਹ ਦੇ ਵਿੱਚ ਵੀ ਯੂਸਫ ਜਿਹੜਾ ਏ ਉਹਨੂੰ ਪਰਮੇਸ਼ਰ ਉਚਾਈ ਦੇ ਉੱਤੇ ਲੈ ਜਾਂਦਾ ਏ।
ਕਿਉਂਕਿ ਪ੍ਰਭੂ ਉਹਦੇ ਨਾਲ ਹੈ। ਉਹਦੇ ਹਾਲਾਤ ਬਦਲ ਗਏ, ਪਰ ਉਹਦਾ ਚਰਿੱਤਰ ਉਵੇਂ ਹੀ ਬਣਿਆ ਰਿਹਾ। ਇਹੀ ਚਰਿੱਤਰ ਹੈ ਜਿਹਦਾ ਇਸਤੇਮਾਲ ਪਰਮੇਸ਼ਵਰ ਕਰੇਗਾ ਉਹਦੀ ਅੰਤਿਮ ਬੁਲਾਹਟ ਦੇ ਵਾਸਤੇ। ਜਿਹੜੇ ਸੁਪਨੇ ਤੇ ਜਿਹੜੇ ਦਰਸ਼ਨ ਪਰਮੇਸ਼ਰ ਨੇ ਉਹਨੂੰ ਦਿੱਤੇ, ਉਹਨਾਂ ਨੂੰ ਉਹ ਵੇਸਟ ਨਹੀਂ ਕਰਨ ਜਾ ਰਿਹਾ ਜੇਲ੍ਹ ਦੇ ਵਿੱਚ, ਪਰ ਇਹਦੀ ਬਜਾਏ ਪਰਮੇਸ਼ਰ ਹਰ ਇੱਕ ਪ੍ਰੀਖਿਆ ਜਿਹੜੀ ਉਹਦੇ ਤੇ ਆਈ, ਉਹਨੂੰ ਇਸਤੇਮਾਲ ਕਰ ਰਿਹਾ ਤਾਂ ਕਿ ਉਹ ਯੂਸਫ ਨੂੰ ਇੱਕ ਇਹੋ ਜਿਹਾ ਆਗੂ ਬਣਾਵੇ ਜਿਹਤੇ ਉਹ ਭਰੋਸਾ ਕਰ ਸਕੇ। ਯੂਸਫ ਦੀ ਕਹਾਣੀ ਸਾਨੂੰ ਯਾਦ ਕਰਾਉਂਦੀ ਹੈ ਕਿ ਜਦੋਂ ਪਰਮੇਸ਼ਰ ਤਿਆਰ ਕਰਦਾ ਹੈ, ਇਹ ਹਮੇਸ਼ਾ ਅਲੱਗ ਲੱਗਦਾ ਹੈ ਸਾਡੀ ਆਸ ਤੋਂ, ਪਰ ਇਹ ਹਮੇਸ਼ਾ ਸਾਨੂੰ ਪਰਮੇਸ਼ਰ ਦੇ ਅਸਲੀ ਮਕਸਦ ਦੇ ਵੱਲ ਲੈ ਕੇ ਜਾਂਦਾ ਹੈ। ਪਰਮੇਸ਼ਰ ਨੇ ਮੇਰੀ ਜ਼ਿੰਦਗੀ 'ਚ ਇੱਕ ਇਹੋ ਜਿਹਾ ਸਮਾਂ ਲਿਆਂਦਾ ਸੀਗਾ ਕਿ ਮੈਂ ਚੈਕੋਸਲੋਵਾਕੀਆ ਦੇ ਵਿੱਚ ਇੱਕ ਵਿਅਕਤੀ ਨੂੰ ਮਿਲਿਆ ਸੀ ਜਿਹਦੀ ਕਹਾਣੀ ਯੂਸਫ ਵਰਗੀ ਸੀ। ਮੈਨੂੰ ਮੌਕਾ ਮਿਲਿਆ ਸੀ ਮੈਂ ਉਹਦੇ ਨਾਲ ਭੋਜਨ ਕਰਾਂ, ਇੱਕ ਬਜ਼ੁਰਗ ਪਾਸਟਰ ਜਿਹਨੇ ਵਿਸ਼ਵਾਸ ਦੇ ਕਾਰਨ ਪੰਜ ਸਾਲ ਜੇਲ੍ਹ ਕੱਟੀ ਸੀ। ਜਦੋਂ ਅਸੀਂ ਗੱਲ ਕੀਤੀ, ਮੈਂ ਬੜਾ ਹੈਰਾਨ ਹੋਇਆ ਉਹਦੇ ਮਨ ਦੀ ਗਹਿਰਾਈ ਤੋਂ। ਜਦੋਂ ਅਸੀਂ ਗੱਲ ਕੀਤੀ ਤਾਂ ਮੈਂ ਵੇਖਿਆ ਕਿ ਉਹਨੇ ਆਪਣਾ ਦਿਲ ਵੰਡਿਆ ਕਿ ਕੋਈ ਵੱਡਾ ਆਗੂ ਨਹੀਂ ਬਣਨਾ ਚਾਹੁੰਦਾ, ਉਹ ਮਸ਼ਹੂਰ ਨਹੀਂ ਹੋਣਾ ਚਾਹੁੰਦਾ। ਉਹ ਤਾਂ ਪਰਮੇਸ਼ਰ ਦੇ ਨਾਲ ਇੰਨਾ ਫੜਿਆ ਹੋਇਆ ਹੈ ਕਿ ਉਹ ਕੇਵਲ ਯੀਸ਼ੂ ਨੂੰ ਜ਼ਿੰਦਗੀ 'ਚ ਵਿਖਾਉਣਾ ਚਾਹੁੰਦਾ ਹੈ। ਉਹਨੇ ਮੈਨੂੰ ਕੁਝ ਕਿਹਾ ਸੀ ਜਿਹਨੇ ਮੇਰੇ ਦਿਲ ਨੂੰ ਅੱਗ ਲਾ ਦਿੱਤੀ। ਉਹਨੇ ਕਿਹਾ ਕਿ ਬਹੁਤ ਸਾਰੇ ਲੋਕ ਮੇਰੇ ਦੇਸ਼ 'ਚ ਆ ਕੇ ਪਰਮੇਸ਼ਰ ਲਈ ਵੱਡੀ ਅੱਗ ਲਾਉਣਾ ਚਾਹੁੰਦੇ ਆ। ਮੈਂ ਕੋਈ ਅੱਗ ਨਹੀਂ ਲਾਉਣਾ ਚਾਹੁੰਦਾ। ਮੈਂ ਤਾਂ ਚਾਹੁੰਦਾ ਕਿ ਮੈਂ ਪਰਮੇਸ਼ਰ ਦੀ ਅੱਗ ਦੇ ਦੁਆਰਾ ਭਸਮ ਹੋ ਜਾਵਾਂ, ਪੂਰੀ ਤਰ੍ਹਾਂ ਖਤਮ, ਤਾਂ ਕਿ ਉਹ ਸਭ ਕੁਝ ਹੋ ਜਾਵੇ ਤੇ ਫਿਰ ਮੈਂ ਵੇਖਾਂਗਾ ਪਰਮੇਸ਼ਰ ਦੀ ਮਹਿਮਾ ਨੂੰ। ਟੁੱਟੀ ਫੁੱਟੀ ਜਰਮਨ 'ਚ ਉਹਨੇ ਮੇਰੀ ਵੱਲ ਵੇਖਿਆ ਤੇ ਮੈਨੂੰ ਪੁੱਛਿਆ, ਕੀ ਤੂੰ ਸਮਝਦਾ ਜੋ ਮੈਂ ਕਹਿ ਰਿਹਾ? ਜਦ ਮੈਂ ਕੁਝ ਵੀ ਨਹੀਂ ਆ ਤੇ ਪਰਮੇਸ਼ਰ ਸਭ ਕੁਝ ਏ, ਫਿਰ ਮੈਂ ਵੇਖਾਂਗਾ ਪਰਮੇਸ਼ਰ ਦੀ ਮਹਿਮਾ ਨੂੰ। ਇਹ ਬੰਦੇ ਨੇ ਬਹੁਤ ਸਾਰੇ ਤਸੀਹੇ ਝੱਲੇ ਸੀ, ਬਹੁਤ ਸਾਰੇ ਦੁੱਖਾਂ ਦਾ ਸਾਹਮਣਾ ਕੀਤਾ ਸੀ, ਪਰ ਫਿਰ ਵੀ ਉਹਦਾ ਇੱਕ ਹੀ ਮਕਸਦ ਸੀ ਕਿ ਉਹ ਮਸੀਹ ਨੂੰ ਮਹਿਮਾ ਦੇਵੇ ਤੇ ਉਹਨੂੰ ਹੋਰ ਗਹਿਰਾਈ ਨਾਲ ਜਾਣੇ। ਮਿੱਤਰੋ, ਇਹ ਉਹ ਸੁਭਾਅ ਹੈ ਜਿਹੜਾ ਪਰਮੇਸ਼ਰ ਸਾਡੇ ਵਿੱਚ ਬਣਾਉਣਾ ਚਾਹੁੰਦਾ ਹੈ। ਇੱਕ ਹਲੀਮੀ ਜਿਹੜੀ ਦੂਜਿਆਂ ਨੂੰ ਅੱਗੇ ਰੱਖਦੀ ਹੈ ਤੇ ਪਰਮੇਸ਼ਰ ਨੂੰ ਪਹਿਲੇ ਨੰਬਰ ਤੇ। ਇੱਕ ਵਫਾਦਾਰੀ ਜਿਹੜੀ ਦੁੱਖਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ ਵੀ ਸਥਿਰ ਬਣੀ ਰਹਿੰਦੀ ਏ। ਇੱਕ ਚਾਹਤ ਜੋ ਚਾਹੁੰਦੀ ਏ ਕਿ ਮੇਰੇ ਆਪਣੇ ਫਾਇਦੇ ਤੋਂ ਜ਼ਿਆਦਾ ਪ੍ਰਭੂ ਨੂੰ ਮਹਿਮਾ ਮਿਲੇ। ਯੂਸਫ ਦੀ ਤਰ੍ਹਾਂ ਹੋ ਸਕਦਾ ਤੁਹਾਡੇ ਨਾਲ ਬੁਰਾ ਹੋ ਰਿਹਾ ਹੋਵੇ ਜਾਂ ਸੁਪਨੇ ਟੁੱਟੇ ਹੋਣ ਜਾਂ ਅਨਿਆਏ ਹੋਇਆ ਹੋਵੇ, ਪਰ ਪਰਮੇਸ਼ਰ ਫਿਰ ਵੀ ਪਿੱਛੇ ਕੰਮ ਕਰ ਰਿਹਾ ਏ ਤੇ ਹਨੇਰੇ ਚੈਪਟਰਾਂ ਨੂੰ ਵਰਤ ਰਿਹਾ ਏ ਤਾਂ ਕਿ ਤੁਹਾਨੂੰ ਤਿਆਰ ਕਰੇ। ਤੁਹਾਡਾ ਕੰਮ ਏ ਉਹਦੇ ਤੇ ਭਰੋਸਾ ਕਰਨਾ, ਇਮਾਨਦਾਰੀ ਦੇ ਨਾਲ ਚੱਲਣਾ ਤੇ ਪਰਮੇਸ਼ਵਰ ਦੀ ਹਜ਼ੂਰੀ ਤੁਹਾਡੀ ਸ਼ਕਤੀ ਤੇ ਸਮਰੱਥ ਹੋਵੇ ਜੋ ਕਿ ਤੁਹਾਨੂੰ ਕਾਮਯਾਬੀ ਬਖਸ਼ੇ।
ਜਿੱਥੇ ਵੀ ਅੱਜ ਤੁਸੀਂ ਹੋ, ਇਹ ਗੱਲ ਜਾਣ ਲਵੋ ਕਿ ਜਿਹੜਾ ਪਰਮੇਸ਼ਰ ਯੂਸੁਫ਼ ਦੇ ਨਾਲ ਉਹ ਜੇਲ੍ਹ 'ਚ ਸੀ, ਉਹ ਤੁਹਾਡੇ ਨਾਲ ਵੀ ਹੈ ਤੁਹਾਡੇ ਸੰਘਰਸ਼ਾਂ ਦੇ ਵਿੱਚ। ਅਗਲੇ ਸਹੀ ਕੰਮ ਨੂੰ ਕਰਦੇ ਰਹੋ, ਜਦੋਂ ਇਹ ਮਹਿੰਗਾ ਵੀ ਲੱਗਦਾ ਹੈ। ਆਪਣੀਆਂ ਅੱਖਾਂ ਯਿਸੂ ਤੇ ਲਾ ਕੇ ਰੱਖੋ, ਜੋ ਤੁਹਾਡੇ ਵਿਸ਼ਵਾਸ ਦਾ ਕਰਤਾ ਤੇ ਸਿੱਧ ਕਰਨ ਵਾਲਾ ਹੈ। ਤੇ ਇਹ ਗੱਲ ਨੂੰ ਜਾਣ ਕੇ ਰੱਖੋ ਕਿ ਜਿਹੜਾ ਪਰਮੇਸ਼ਵਰ ਤੁਹਾਨੂੰ ਗੁਪਤ ਦੇ ਵਿੱਚ ਵੇਖਦਾ ਹੈ, ਉਹ ਤੁਹਾਨੂੰ ਇਸਤੇਮਾਲ ਕਰੇਗਾ ਬਹੁਤੀਆਂ ਜ਼ਿੰਦਗੀਆਂ ਨੂੰ ਛੂਹਣ ਦੇ ਲਈ ਆਪਣੇ ਰਾਜ ਲਈ।